ਪੰਜਾਬ ਦੇ ਮੈਡੀਕਲ ਸਿੱਖਿਆ, ਖੋਜ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਬਿਜਲੀ ਦੀ ਨਿਰਵਿਘਨ ਸਪਲਾਈ ਸੰਬੰਧੀ ਪੰਜਾਬ ਰਾਜ ਬਿਜਲੀ ਨਿਗਮ ਦੇ ਸੀਐਮਡੀ ਇੰਚਾਰਜ ਬਲਦੇਵ ਸਿੰਘ ਸਰਾਂ, ਮੈਡੀਕਲ ਸਿੱਖਿਆ ਤੇ ਖੋਜ ਵਿਭਾਗ ਦੇ director doctor Avinash Kumar, medical superintendent doctor Girish Sahni ਸਮੇਤ ਲੋਕ ਨਿਰਮਾਣ ਦੇ ਇਲੈਕਟ੍ਰੀਕਲ ਵਿੰਗ ਅਤੇ ਹੋਰ ਅਧਿਕਾਰੀਆਂ ਨਾਲ ਜਾਇਜ਼ਾ ਬੈਠਕ ਕੀਤੀ।
ਗੱਲਾਂ ਸਾਹਮਣੇ ਆ ਰਹੀਆਂ ਨੇ। ਸਰ, ਕੀ ਆਦੇਸ਼ ਮੀਟਿੰਗ ਦੇ ਵਿੱਚ ਇਸ
ਦੇਖੋ, ਅਹ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਸੀਗਾ ਨਾ, ਮੇਜਰ ਸਾਨੂੰ ਪ੍ਰੋਬਲਮ ਆਈ ਹੈ ਦੋ ਸਵਾ ਦੋ ਘੰਟੇ। ਅਹ, ਇੱਥੇ ਛਿਆਸਠ ਕੇਵੀ ਦੀ ਲਾਈਨ ਆਂਦੀ ਹੈ ਜੀ, ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਂਦੀ ਹੈ, ਕਿਉਂਕਿ ਇਹ ਬਡੂੰਗਰ ਤੋਂ ਆਂਦੀ ਹੈ, ਉਹਦੇ ਚ ਉੱਪਰੋਂ ਮਤਲਬ ਓਵਰਹੈਡ ਤਾਰਾਂ ਨਹੀਂ ਪੈ ਸਕਦੀਆਂ। ਉਹਦੇ ਚ ਉਹਨਾਂ ਨੇ ਕੇਬਲ ਐਕਸਟਰਾ ਵੀ ਪਾਈ ਹੋਈ ਆ, ਲੇਕਿਨ ਉਹਦੇ ਬਾਵਜੂਦ ਵੀ ਜਿਹੜੀ ਕੱਲ ਪ੍ਰੋਬਲਮ ਆਈ ਹੈ, ਬਟ ਉਹ ਦੋ ਘੰਟੇ ਚ ਰੈਕਟੀਫਾਈ ਹੋ ਗਈ ਸੀ। ਅਹ ਉਹ ਮੁੜ ਕੇ ਨਾ ਆਵੇ, ਇੱਕ ਤਾਂ ਇਹ ਸੀਗਾ ਤੇ ਇੱਕ ਉਹ ਕਿਉਂ ਆਈ, ਸਾਰਾ ਉਹਦੇ ਸਾਰੇ ਡਿਟੇਲ ਚ ਗੱਲ ਹੋਈ ਆ। ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਅਹ, ਮਤਲਬ ਸੀਨੀਅਰ ਅਫੀਸ਼ੀਅਲ ਸਾਰੇ ਆਏ ਹੋਏ ਸੀਗੇ। ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ 'ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆ ਹੀ ਸਕਦੀ ਹੈ ਨਾ, ਅੰਡਰਗਰਾਉਂਡ ਕੇਬਲ ਹੋਵੇ, ਜਿਹੜੀ ਮਰਜ਼ੀ ਹੋਵੇ, ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ। ਉਹਦੇ 'ਚ ਇੱਕ ਅਸੀਂ ਅਲਟਰਨੇਟ ਲਾਈਨ ਜਿਹੜੀ ਹੋਰ ਹੈ, ਉਹਦੇ ਵਾਸਤੇ ਪੈਸੇ ਵੀ ਜਮ੍ਹਾਂ ਕਰਾਵਾਂਗੇ। ਅਹ ਇਹ ਛਿਆਸਠ ਕੇਵੀ ਹੈ, ਗਿਆਰਾਂ ਕੇਵੀ ਦੀ ਇੱਕ ਅਲਟਰਨੇਟ ਸਪਲਾਈ ਹੋਏਗੀ। ਜੇ ਕਦੇ ਇਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ।
ਬੈਕਅਪ ਵਾਸਤੇ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ?
ਮੈਂ ਦੱਸਦਾ ਨਾ ਜੀ, ਅਹ ਉਹ ਅਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ, ਜਨਰੇਟਰ ਤਾਂ ਆਲਰੇਡੀ ਹੈਗੇ ਆ ਜੀ। ਜਨਰੇਟਰ ਤਾਂ ਕੱਲ ਵੀ ਚੱਲੇ ਆ, ਥੋੜੀ ਜਿਹੀ ਦਿੱਕਤ ਆਈ ਉਹਦੇ ਨਾਲ। ਜਨਰੇਟਰ ਦੇ ਨਾਲ ਸੌ ਪਰਸੈਂਟ ਸਪਲਾਈ ਨਹੀਂ ਹੋ ਸਕਦੀ। ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮਐਸ ਸਾਹਿਬ?
ਐਮਰਜੈਂਸੀ ਵਾਸਤੇ ਵੀਹ ਹੈ ਜੀ, ਵੀਹ।
ਟੋਟਲ ਸਾਰੇ? ਟੋਟਲ ਵੀਹ ਦੇ ਕਰੀਬ ਤਕਰੀਬਨ ਜਨਰੇਟਰ ਹੈਗੇ ਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ। ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਜਿਹੜਾ ਅਹ, ਉਹਨਾਂ ਦਾ ਪੀਡਬਲਯੂਡੀ ਇਲੈਕਟ੍ਰੀਕਲ ਹੈਗਾ, ਉਹ ਹਰ ਹਫਤੇ ਉਹਨਾਂ ਦਾ ਉਹ ਵੀ ਟੈਸਟ ਵੀ ਕਰਦੇ ਆ ਉਹਨਾਂ ਨੂੰ। ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ, ਕਿਉਂਕਿ ਹਸਪੀਟਲ ਆ, ਜਿਹੜਾ ਬੰਦਾ ਲਾਈਫ ਸਪੋਰਟ ਤੇ ਆ, ਉਹਦੇ ਯੂਪੀਐਸ ਹੁੰਦੇ ਆ, ਉਹਦੀ ਤਾਂ ਥੋੜੀ ਜਿਹੀ ਬੈਕਅਪ ਹੁੰਦੀ ਆ ਨਾ, ਅੱਧੇ ਘੰਟੇ ਦੀ ਜਾਂ ਅਹ, ਮਤਲਬ ਕੁਝ ਇੱਕ ਮਿੰਟਾਂ 'ਚ ਹੀ ਹੁੰਦੀ ਆ, ਅੱਧੇ ਘੰਟੇ, ਅੱਧੇ ਪੌਣੇ ਘੰਟੇ ਦੀ। ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਉਹ ਅਹ, ਮਤਲਬ ਜਨਰੇਟਰ ਟੇਕ ਓਵਰ ਕਰੇ। ਤੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇੱਕ ਅਲਟਰਨੇਟ ਲਾਈਨ ਜਿਹੜੀ ਹੈਗੀ ਆ, ਉਹ ਸਾਡੇ ਗ੍ਰਿਡ ਤੱਕ ਆਏਗੀ ਤੇ ਜੇ ਇਦਾਂ ਕਦੇ ਹੋ ਜਾਏ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ ਗਿਆਰਾਂ ਕੇਵੀ ਤੇ ਸ਼ਿਫਟ ਕਰ ਦਿਓ। ਕਦੇ ਕੋਈ ਰਿਪੇਅਰ ਦੀ ਲੋੜ ਪੈ ਜਾਂਦੀ ਹੈ, ਕੁਛ ਪੈ ਜਾਂਦੀ ਹੈ, ਤੇ ਦੋ ਅਲਟਰਨੇਟ ਇੱਕ ਪੈਰਲਲ ਸਿਸਟਮ ਹੋਏਗਾ ਜੀ ਸਪਲਾਈ। ਨਹੀਂ ਨਹੀਂ, ਇਦਾਂ ਤਾਂ ਮੇਰੇ ਧਿਆਨ 'ਚ ਨਹੀਂ ਆਇਆ ਕੁਛ। ਉਹਦੇ ਕੋਈ ਫੀਸਸ ਨੂੰ ਲੈ ਕੇ ਇਸ਼ੂ ਸੀਗਾ ਜਿਹੜਾ ਉਹਦਾ ਨਹੀਂ ਕਲੀਅਰ ਹੋਇਆ ਸੀਗਾ। ਜੇ ਕੋਈ ਅਹ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਜਿਹੜੇ ਸਾਡੇ ਬੱਚੇ ਹੀ ਆ ਇਹ। ਅਹ, ਫਿਰ ਵੀ ਮੈਂ ਉਹਨਾਂ ਦੀ ਇੱਕ ਕਮੇਟੀ ਬਣਾਤੀ ਹੈ ਜੀ ਇੱਕ, ਜਿਹੜਾ ਸਾਰੇ ਬੱਚਿਆਂ ਨੂੰ ਰੈਗੂਲਰਲੀ ਮਿਲੇਗੀ, ਉਹਨਾਂ ਨੂੰ ਇੱਕ ਗ੍ਰੀਵੈਂਸ ਰਿਡਰੈਸਲ ਦਾ, ਜੇ ਬੱਚੇ ਨੂੰ ਕੋਈ ਸਟ੍ਰੈਸ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਇਹ, ਅਹ, ਤੁਸੀਂ ਇੱਥੇ ਥੋੜੀ ਦੇਰ ਵਾਸਤੇ ਆਏ ਹੋ, ਤੁਸੀਂ ਆਪਣੇ ਜੇ ਆਰ ਓ ਤਿੰਨ ਸਾਲ ਹੀ ਰਹੋਗੇ, ਕਿਸੇ ਤੋਂ ਕੋਈ ਛੇ ਮਹੀਨੇ ਵੱਧ ਲੱਗ ਸਕਦੇ ਆ। ਤੇ ਇਹਦੇ 'ਚ ਅ, ਮਤਲਬ ਇਹ ਲਾਈਫ ਐਂਡ ਡੈਥ ਦਾ ਸਵਾਲ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮਿਲੋ, ਡਾਇਰੈਕਟਰ ਪ੍ਰਿੰਸੀਪਲ ਨੂੰ ਮਿਲੋ, ਕਮੇਟੀ ਨੂੰ ਮਿਲੋ, ਆਪਣੇ ਪੇਰੈਂਟਸ ਨੂੰ ਦੱਸੋ, ਮੈਨੂੰ ਦੱਸੋ। ਮੈਂ ਇੱਥੇ ਅਕਸਰ ਆਉਂਦਾ ਰਹਿੰਦਾ ਹੈਗਾ। ਤੋ ਅਸੀਂ ਬੜੇ ਸਿੰਪੈਥੈਟਿਕ ਹਾਂ ਜੀ, ਉਹਨਾਂ ਨਾਲ ਇਨਫਾਰਮਲ ਮੀਟਿੰਗਸ ਵੀ ਕਰਿਆ ਕਰਾਂਗੇ। ਅ, ਇਹਨਾਂ ਦਾ ਆਪਸ ਦੇ ਵਿੱਚ ਵੀ ਸਪੋਰਟ ਮੈਕੈਨਿਜ਼ਮ ਹੋਣਾ ਚਾਹੀਦਾ ਔਰ ਟੀਚਰਸ ਦੇ ਵਿੱਚ ਵੀ ਹੋਣਾ ਚਾਹੀਦਾ। ਬਹੁਤ ਦੁਖਦਾਈ ਘਟਨਾ ਜੀ। ਅ, ਇੱਕ ਤੁਸੀਂ ਦੇਖੋ, ਯੂਜੀ ਟੈਸਟ ਦਾ ਕਿੰਨਾ ਕੀ ਕੁਝ ਕਰਦੇ ਆ ਲੋਕ। ਬੱਚੇ ਨੇ ਯੂਜੀ ਟੈਸਟ ਵੀ ਪਾਸ ਕੀਤਾ, ਪੀਜੀ ਵੀ ਕੀਤਾ, ਪੋਸਟ ਗ੍ਰੈਜੂਏਸ਼ਨ ਹੋ ਗਈ ਔਰ ਘਰ ਵਾਲੇ ਵੇਟ ਕਰ ਰਹੇ ਸੀ ਕਿ ਸਾਡੀ ਬੇਟੀ ਪਤਾ ਨਹੀਂ ਦਸ ਸਾਲ ਤੋਂ ਬਾਹਰ ਸੀ, ਉਹਨੇ ਵਾਪਸ ਜਾਣਾ ਸੀਗਾ। Very tragic. ਮੈਂ ਉਹਨਾਂ ਨੂੰ ਮਿਲ ਕੇ ਵੀ ਗਿਆ, ਉਹਨਾਂ ਦੇ ਪੇਰੈਂਟਸ ਨੂੰ ਵੀ ਮਿਲ ਕੇ ਗਿਆ ਜੀ। ਅਸੀਂ ਉਹਨਾਂ ਦਾ ਜੋ ਵੀ ਸਾਡੇ ਕੋਲੋਂ ਸਾਡੀ ਹਮਦਰਦੀ ਉਸ ਉਹਨਾਂ ਮਾਂ-ਬਾਪ ਨਾਲ ਹੈ। ਮੈਂ ਵੀ ਇੱਕ ਫਾਦਰ ਹਾਂ।
ਸਰ।
ਇਹਨਾਂ ਨੂੰ ਮੈਂ ਭਰੋਸਾ ਦਿੱਤਾ ਜੀ, ਇਹਨਾਂ ਦੀ ਮੈਂ ਸਾਰੀ ਜਿਹੜੀ ਹੈਲਥ, ਜਿਹੜੀ ਸਾਡੀ ਮੈਡੀਕਲ ਐਜੂਕੇਸ਼ਨ ਬ੍ਰਾਂਚ ਹੈ, ਉਹਦੇ ਤੋਂ ਅਸੀਂ ਇਹਨਾਂ ਦਾ ਸਟਾਈਪੈਂਡ ਕੱਟ ਹੈਗਾ, ਉਹ ਮੈਂ ਰਿਕਮੈਂਡ ਕਰਕੇ ਫਾਈਨੈਂਸ ਵਿੱਚ ਪਹੁੰਚ ਗਿਆ ਹੈਗਾ। ਹੁਣ ਫਾਈਨੈਂਸ ਵਾਲੇ ਪ੍ਰੋਸੈਸ ਕਰ ਰਹੇ ਆ। ਸੋਲ੍ਹਵਾਂ ਵਿੱਤ ਕਮਿਸ਼ਨ ਆਇਆ ਹੋਇਆ, ਉਹਦੇ ਸਾਡੀ ਜਿਹੜੀ ਕੈਬਨਿਟ ਉਹਦੇ ਵਿੱਚ ਬਿਜ਼ੀ ਆ। ਮੇਰੀ ਫਾਈਨੈਂਸ ਮਿਨਿਸਟਰ ਨਾਲ ਵੀ ਔਰ ਸੀਐਮ ਸਾਹਿਬ ਨਾਲ ਵੀ ਗੱਲ ਹੋ ਗਈ ਆ। ਸੋ ਸਾਰੇ ਸਿੰਪੈਥੈਟਿਕ ਹੈ ਜੀ। ਅਸੀਂ ਇਹਨਾਂ ਦਾ ਜਿਹੜਾ ਸਟਾਈਪੈਂਡ ਹੈ, ਉਹ ਵਧਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਸਰ, ਇੱਕ ਕੱਲ੍ਹ ਸੁਸਾਈਡ ਹੋਈ ਬੱਚੇ ਦੀ, ਉਹਦੇ ਲਈ ਜਿਹੜੇ ਉਹਨਾਂ ਨੂੰ ਪੀਜੀ ਸਟੂਡੈਂਟ
प्रॉपर्टी बेचने और खरीदने के लिए संपर्क करें फेयर डील प्रॉपर्टीज।